35 ਸਾਲਾਂ ਦੀ ਉਮਰ ਦੇ ਵਿੱਚ ਵੀ ਤੁਸੀਂ 25 ਸਾਲਾਂ ਦੇ ਦਿਸੋਗੇ, ਜੇਕਰ ਇਹ ਖੁਰਾਕ ਤੁਸੀਂ ਇੱਕ ਸਾਲ ਲਗਾਤਾਰ ਖਾਈ ਜਾਓਗੇ। ਇਹ ਖੁਰਾਕ ਮੰਨ ਲਓ ਤੁਹਾਨੂੰ ਸਾਲ ਲਗਾਤਾਰ ਖਾਣੀ ਪਊਗੀ, ਫਿਰ ਉਹ ਤੋਂ ਬਾਅਦ ਤੁਹਾਨੂੰ ਰਿਜ਼ਲਟ ਕੀ ਰਿਜ਼ਲਟ ਮਿਲਣਗੇ। ਤੁਸੀਂ ਇੱਕ ਡੱਬੇ 'ਚ ਤਿਆਰ ਕਰਕੇ ਰੱਖ ਸਕਦੇ ਹੋ ਸਾਰਾ ਕੁਛ। ਰੋਜ਼ ਇੱਕ ਸਿਰਫ 5 ਮਿੰਟਾਂ ਦੇਣੀਆਂ ਨੇ ਇਸ ਚੀਜ਼ ਨੂੰ। ਰੋਜ਼ ਦੀਆਂ 5 ਮਿੰਟਾਂ ਤੁਹਾਡੀਆਂ ਉਮਰ ਘਟਾ ਸਕਦੀਆਂ ਨੇ, ਕਿਉਂਕਿ ਐਂ ਤਾਂ ਹੈ ਨਹੀਂ ਵੀ ਤੁਸੀਂ ਮਹੀਨੇ ਦੋ ਮਹੀਨਿਆਂ 'ਚ ਇਹ ਚੀਜ਼ ਕਰ ਲਓਗੇ। ਮਹੀਨੇ ਦੋ ਮਹੀਨਿਆਂ 'ਚ ਤਾਂ ਹੁੰਦੀ ਨਹੀਂ, ਸਭ ਨੂੰ ਪਤਾ ਹੀ ਹੈ। ਆਪਣਾ ਸਰੀਰ 'ਚ ਸਭ ਤੋਂ ਮੇਨ ਚੀਜ਼ ਹੈ ਇੱਕ ਆਪਣੀ ਡਾਈਟ। ਇੱਕੋ ਇੱਕ ਤਰੀਕਾ ਹੈ, ਹੋਰ ਕੋਈ ਤਰੀਕਾ ਨਹੀਂ ਦੁਨੀਆ 'ਤੇ। ਕੋਈ ਪ੍ਰੋਡਕਟ ਲੈਣ ਦੀ ਲੋੜ ਨਹੀਂ। ਕੋਈ ਕੁਛ ਕਹੀ ਜਾਵੇ ਵੀ ਆਹ ਪ੍ਰੋਡਕਟ ਨਾਲ ਉਮਰ ਐਂ ਹੋ ਜਾਂਦੀ, ਆਪਣਾ ਚਿਹਰਾ ਐਂ ਚਮਕ ਜਾਂਦਾ, ਕਿਸੇ ਪ੍ਰੋਡਕਟ ਨਾਲ ਕੁਛ ਨਹੀਂ ਹੁੰਦਾ। ਮੇਨ ਚੀਜ਼ ਹੁੰਦੀ ਹੈ ਆਪਣੀ ਖੁਰਾਕ। ਜੇ ਉਹਦੇ ਵਿੱਚ ਆਪਾਂ ਫਰਕ ਪਾਵਾਂਗੇ ਤਾਂ ਸਭ ਕੁਝ ਫਰਕ ਪੈ ਜਾਂਦਾ, ਕਿਉਂਕਿ ਇਹ ਇੱਕ ਡਾਈਟ ਦੇ ਸਿਰ 'ਤੇ ਲੋਕਾਂ ਨੇ ਵੱਡੀਆਂ ਵੱਡੀਆਂ ਬਿਮਾਰੀਆਂ ਨਾਲ ਮੰਨ ਕੇ ਸਹੀ ਕਰ ਲਈਆਂ ਆਪਦੀਆਂ ਬਿਮਾਰੀਆਂ। ਤੁਸੀਂ ਇਹ ਚੀਜ਼ ਨੂੰ ਸਰਚ ਵੀ ਕਰ ਸਕਦੇ ਹੋ। ਲੋਕਾਂ ਨੇ ਕੈਂਸਰ ਤੱਕ ਠੀਕ ਕਰ ਲਿਆ ਆਪਣੀ ਡਾਈਟ ਸਹੀ ਕਰਕੇ। ਹੁਣ ਫਿਰ ਤੁਸੀਂ ਉਮਰ ਕਿਉਂ ਨਹੀਂ ਘਟਾ ਸਕਦੇ ਆਪਣੀ? ਉਮਰ ਐਂ ਨਹੀਂ ਵੀ ਤੁਸੀਂ ਉਮਰ ਸੱਚੀਓ ਆਪਦੀ ਘਟਾ ਲਓਗੇ, ਕਿਉਂਕਿ ਜੇਕਰ ਅੱਜ ਕੋਈ 35 ਸਾਲਾਂ ਦੀ ਉਮਰ ਦਾ ਵਿਅਕਤੀ ਕੋਈ ਵੀ ਹੈਗੇ ਆ, ਉਹਦੀ ਖੁਰਾਕ ਇਹੀ ਜਿਹੀ ਆ, ਉਹ ਦੇਸੀ 45 ਸਾਲਾਂ ਦਾ ਰਿਹਾ। ਜੇਕਰ ਕੋਈ 25 ਸਾਲਾਂ ਦਾ ਤਾਂ ਉਹ 35 ਸਾਲਾਂ ਦਾ ਚਮਕਦਾ। ਇਹ ਚੀਜ਼ ਸਟਾਰਟ ਕਰ ਦਿਓ, ਤੁਹਾਡੀ ਉਮਰ ਜਿੰਨੀ ਹੈਗੀ ਹੈ ਉਹ ਤੋਂ ਵੀ ਘੱਟ ਦਿਸੋਗੇ, ਤੁਹਾਡਾ ਚਿਹਰਾ ਚਮਕੂਗਾ, ਸਰੀਰ ਤੁਹਾਡਾ ਪੂਰਾ ਫਿੱਟ ਹੋਊਗਾ। ਪਰ ਇਹਦੀ ਜਗ੍ਹਾ 'ਤੇ ਦੂਜੀਆਂ ਚੀਜ਼ਾਂ ਵੀ ਬੰਦ ਕਰਨੀਆਂ ਪੈਣੀਆਂ। ਇਹ ਚੀਜ਼ਾਂ ਸਭ ਤੋਂ ਪਹਿਲਾਂ ਲਿਖ ਕੇ ਰੱਖ ਲਓ, ਕਿਸੇ ਪੇਜ 'ਤੇ ਲਿਖ ਲਓ, ਕਿਸੇ ਨੂੰ ਜ਼ਰੂਰ ਸ਼ੇਅਰ ਕਰ ਦਿਓ ਅੱਗੇ ਕਿਸੇ ਭਰਾ ਨੂੰ। ਇਹਦੇ ਵਿੱਚ ਇੱਕ ਤਾਂ ਹੈਗਾ ਤਰਬੂਜ ਦੇ ਬੀਜ। ਤਰਬੂਜ ਦੇ ਬੀਜ ਦੋ ਤਰ੍ਹਾਂ ਦੇ ਹੁੰਦੇ, ਇੱਕ ਸਸਤੇ ਹੁੰਦੇ, ਇੱਕ ਮਹਿੰਗੇ ਹੁੰਦੇ ਆ। ਮਹਿੰਗੇ ਵਾਲੇ ਤੁਸੀਂ ਨੇ ਲੈਣੇ ਨੇ। ਅਤੇ ਇੱਕ ਇਹਦੇ ਵਿੱਚ ਸੂਰਜਮੁਖੀ ਦੇ ਬੀਜ ਹੁੰਦੇ ਨੇ, ਜਿਹੜੇ ਆ ਤੁਸੀਂ ਦੇਖ ਰਹੇ ਹੋ, ਇਹ ਸੂਰਜਮੁਖੀ ਦੇ ਬੀਜ ਨੇ, ਇਹ ਜ਼ਰੂਰ ਐਡ ਕਰਨੇ ਨੇ। ਇੱਕ ਇਹ 'ਚ ਪੰਪਕਿਨ ਸੀਡ ਹੁੰਦੇ ਨੇ, ਕੱਦੂ ਦੇ ਸੀਡ ਹੁੰਦੇ ਨੇ, ਕੱਦੂ ਦੇ ਬੀਜ, ਉਹ ਵੀ ਇਹ ਤੁਸੀਂ ਸਾਰੇ ਪੰਸਾਰੀ ਤੋਂ ਲਿਆ ਸਕਦੇ ਹੋ। ਕੱਦੂ ਦੇ ਬੀਜ ਹੁੰਦੇ ਨੇ, ਕੱਦੂ ਦੇ ਬੀਜ ਦੋ ਤਿੰਨ ਤਰ੍ਹਾਂ ਦੇ ਹੁੰਦੇ ਨੇ, ਦੋ ਤਿੰਨ ਤਰ੍ਹਾਂ ਦੇ ਇਹਦੇ ਵਿੱਚ ਪਾ ਦਿਓ। ਅਤੇ ਇਹ ਇੱਕ ਓਟਸ ਹੈ, ਇਹ ਤੁਸੀਂ ਅਲੱਗ ਬਣਾ ਕੇ ਖਾਣਾ। ਇਹਨੂੰ ਕੀ ਕਰਨਾ ਹੈ, ਦੁੱਧ ਦੇ ਵਿੱਚ ਤੁਸੀਂ ਪਾ ਕੇ ਜਿਵੇਂ ਆਪਾਂ ਦਲੀਆ ਬਣਾਉਂਦੇ ਹੁੰਦੇ ਇਸ ਤਰ੍ਹਾਂ ਖਾਣਾ। ਇਹ ਵੀ ਤੁਸੀਂ ਰੋਜ਼ਾਨਾ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰ ਲਓ। ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਇਹ ਚੀਜ਼ ਖਾਇਆ ਕਰੋ। ਅਤੇ ਮੰਨ ਲਈਏ ਉਹ ਤੁਸੀਂ ਕਦੋਂ ਵੀ ਖਾ ਸਕਦੇ ਹੋ, ਬਸ ਤੁਹਾਡਾ ਘੰਟਾ ਪਹਿਲਾਂ ਕੁਛ ਨਾ ਖਾਧਾ ਹੋਵੇ, ਘੰਟਾ ਬਾਅਦ 'ਚ ਨਾ ਕੁਛ ਖਾਧਾ ਹੋਵੇ। ਬਸ ਉਹ ਖੁਰਾਕ ਇੱਕ ਐਡ ਕਰਨੀ ਆਪਾਂ ਆਪਦੀ ਖੁਰਾਕ ਦੇ ਵਿੱਚ। ਜਿਵੇਂ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਕਾਜੂ, ਬਦਾਮ, ਹੋਰ ਚੀਜ਼ਾਂ ਵੀ ਐਡ ਨੇ। ਉਹ ਤੁਸੀਂ ਕਰਨੀਆਂ ਨਹੀਂ ਕਰਨੀਆਂ ਤੁਹਾਡੀ ਮਰਜ਼ੀ ਹੈ, ਕਰ ਵੀ ਸਕਦੇ ਹੋ, ਪਰ ਉਹਦੀ ਤੁਹਾਨੂੰ ਲੋੜ ਵੀ ਨਹੀਂ ਹੈਗੀ। ਉਹਦੀ ਥਾਂ 'ਤੇ ਤੁਸੀਂ ਹੋਰ ਕੁਛ ਬਥੇਰਾ ਕੁਛ ਖਾ ਸਕਦੇ ਹੋ। ਅਤੇ ਬਸ ਤੁਹਾਨੂੰ ਆਪਾਂ ਦੱਸਦੇ ਜਿਹੜੇ ਬੀਜ ਹੁੰਦੇ ਨੇ, ਇੱਕ ਇਹ 'ਚ ਹੋਰ ਚੀਜ਼ ਮਿਸ ਹੈ, ਉਹ ਜ਼ਰੂਰ ਲਿਆਇਓ। ਚੀਆ ਸੀਡ ਹੁੰਦੇ ਨੇ, ਚੀਆ ਸੀਡ ਜ਼ਰੂਰ ਲਿਆਓ, ਇਹਦੇ ਵਿੱਚ ਉਹ ਪਾ ਦਿਓ। ਇੱਕ ਫਲੈਕਸ ਸੀਡ ਹੁੰਦੇ ਨੇ। ਇਹ ਦੋ ਚੀਜ਼ਾਂ ਅਲੱਗ ਲਿਖ ਲਓ, ਚੀਆ ਸੀਡ ਅਤੇ ਫਲੈਕਸ ਸੀਡ, ਇਹ ਅਲੱਗ ਲਿਖ ਕੇ ਰੱਖ ਲਓ। ਇਹ ਚੀਜ਼ਾਂ ਵੀ ਲੈ ਕੇ ਆਉਣੀਆਂ ਨੇ। ਹੁਣ ਨਹੀਂ ਹੈਗੀ ਸੀ ਆਪਾਂ ਤਾਂ ਕਰਕੇ ਇਹਦੇ ਵਿੱਚ ਪਾਈਆਂ ਨਹੀਂ, ਵੈਸੇ ਤੁਹਾਨੂੰ ਦੱਸਤੀਆਂ। ਤਰਬੂਜ ਦੇ ਬੀਜ ਜਿਹੜੇ ਮਹਿੰਗੇ ਵਾਲੇ ਹੁੰਦੇ ਨੇ, ਸੂਰਜਮੁਖੀ ਦੇ ਬੀਜ, ਕੱਦੂਆਂ ਦੇ ਬੀਜ ਦੋ ਤਿੰਨ ਤਰ੍ਹਾਂ ਦੇ ਹੁੰਦੇ ਨੇ, ਇੱਕ ਪੇਠੇ 'ਚੋਂ ਨਿਕਲਦੇ ਹੁੰਦੇ ਨੇ ਉਹ, ਅਤੇ ਉਹ ਪਾਉਣੇ ਨੇ, ਅਤੇ ਇੱਕ ਚੀਆ ਸੀਡ, ਇੱਕ ਫਲੈਕਸ ਸੀਡ। ਇਹ ਚੀਜ਼ਾਂ ਨੂੰ ਕੁੱਟ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਦੁੱਧ 'ਚ ਦਲੀਏ ਵਾਂਗੂ ਇਸੇ ਨੂੰ ਬਣਾ ਲਓ। ਜੇਕਰ ਹੋ ਸਕਦਾ ਤਾਂ ਓਟਸ ਇਹਦੇ ਵਿੱਚ ਵੀ ਪਾ ਸਕਦੇ। ਓਟਸ ਸਿਰਫ ਅੱਧੀ ਮਿੰਟ ਦੇ ਵਿੱਚ ਬਣ ਜਾਂਦੇ ਨੇ, ਕੋਈ ਦਲੀਏ ਵਾਂਗੂ ਟਾਈਮ ਨਹੀਂ ਲੈਂਦੇ, ਉਹ ਥੋੜ੍ਹੇ ਟਾਈਮ ਦੇ ਵਿੱਚ ਹੀ ਬਣ ਜਾਂਦੇ ਆ। ਬਸ ਤੁਸੀਂ ਕੀ ਕਰਨਾ, ਦੁੱਧ ਦੇ ਵਿੱਚ ਸਾਰਾ ਸਮਾਨ ਪਾ ਕੇ ਇਹਨੂੰ ਇੱਕ ਉਬਾਲਾ ਦੇਣਾ। ਜਦੋਂ ਇੱਕ ਉਬਾਲਾ ਆ ਗਿਆ, ਉਹ ਤਿਆਰ ਹੋ ਜਾਊਗਾ। ਇਹਨੂੰ ਫਰਿੱਜ 'ਚ ਰੱਖ ਲਓ, ਥੋੜ੍ਹਾ ਠੰਡਾ ਕਰਕੇ ਖਾ ਲਿਆ ਕਰੋ, ਵਧੀਆ ਲੱਗੂ ਨਾਲੇ ਖਾਣ 'ਚ ਅਤੇ ਨਾਲੇ ਸਿਹਤ ਵਾਸਤੇ ਦੇਖਿਓ ਕਿੰਨਾ ਵਧੀਆ।